ਇਹਦੇ ਤੋਤੇ ਉੱਡੇ ਨੇ, ਇਹਦੇ ਤੋਤੇ ਉੱਡੇ ਨੇ। ਮੇਰਾ Open ਚੈਲੰਜ ਹੈ ਕਿ ਸੰਗਰੂਰ ਵੀ ਸੀਟ ਸਰ ਸੁਖਪਾਲ ਸਿੰਘ ਖਹਿਰਾ ਜਿੱਤ ਰਹੇ ਨੇ, ਸਰ ਸੁਖਪਾਲ ਸਿੰਘ ਖਹਿਰਾ ਜਿੱਤ ਰਹੇ ਨੇ, ਸਰ ਸੁਖਪਾਲ ਸਿੰਘ ਖਹਿਰਾ ਜਿੱਤ ਰਹੇ ਨੇ। ਡੇ ਟੂ ਡੇ ਹੀਅਰਿੰਗ ਕਰੋ ਤਾਂ ਕੇਸ ਦਾ ਫੈਸਲਾ ਕਰੋ। ਤੁਸੀਂ ਜਾਣਬੁੱਝ ਕੇ ਲਟਕਾਈ ਜਾਂਦੇ ਹੋ, ਚਮਕਾਈ ਜਾਂਦੇ ਹੋ, ਲਟਕਾਈ ਜਾਂਦੇ ਹੋ, ਚਮਕਾਈ ਜਾਂਦੇ ਹੋ, ਲਟਕਾਈ ਜਾਂਦੇ ਹੋ, ਚਮਕਾਈ ਜਾਂਦੇ ਹੋ। ਤੇ ਜਿਹੜਾ ਇਹਨਾਂ ਦੀ ਵਾਸ਼ਿੰਗ ਮਸ਼ੀਨ ਚ ਆਈ ਜਾਂਦਾ, ਉਹਦੇ ਕੱਪੜੇ ਸਾਫ਼ ਕਰਕੇ ਬਾਹਰ ਕੱਢੀ ਜਾਂਦੇ, ਉਹਦੇ ਕੱਪੜੇ ਸਾਫ਼ ਕਰਕੇ ਬਾਹਰ ਕੱਢੀ ਜਾਂਦੇ, ਉਹਦੇ ਕੱਪੜੇ ਸਾਫ਼ ਕਰਕੇ ਬਾਹਰ ਕੱਢੀ ਜਾਂਦੇ। 1100 ਬੰਦਾ ਜਿੱਥੇ ਚੀਫ ਮਿਨਿਸਟਰ ਆਪਣੇ ਨਾਲ ਲਈ ਫਿਰਦਾ, ਉਹ ਮੂੰਹ ਬੋਲਦੀ ਤਸਵੀਰ ਹੈ, ਉਹ ਮੂੰਹ ਬੋਲਦੀ ਤਸਵੀਰ ਹੈ, ਉਹ ਮੂੰਹ ਬੋਲਦੀ ਤਸਵੀਰ ਹੈ। 13-0 ਹੁੰਦਾ 6 ਵਜੇ ਸ਼ਾਮ ਤੋਂ ਬਾਅਦ, 6 ਵਜੇ ਸ਼ਾਮ ਤੋਂ ਬਾਅਦ, 6 ਵਜੇ ਸ਼ਾਮ ਤੋਂ ਬਾਅਦ। ਜੀ ਪਹਿਲੀ ਗੱਲ ਤੇ ਛੱਡ ਕੇ ਥੋੜੇ ਗਏ ਨੇ, ਉਹਨਾਂ ਸਾਰਿਆਂ ਦੇ ਬਦਲ ਸਾਡੇ ਕੋਲ ਚੰਗੇ ਬਦਲ ਨੇ। ਲੋਕਾਂ ਦਾ ਰੁਝਾਨ ਕਾਂਗਰਸ ਵੱਲ। ਜਦੋਂ ਕਾਂਗਰਸ 'ਚ ਰੁਝਾਨ ਲੋਕਾਂ ਦਾ ਹੋਏ, ਜੇ ਚੰਦ ਵੇਖੋ, ਜੇ ਤੇ ਕੋਈ ਕਿਸੇ ਕਾਰਨ ਛੱਡ ਕੇ ਗਿਆ, ਕਿਸੇ ਆਈਡੀਓਲੋਜੀਕਲ ਕਾਰਨ ਛੱਡ ਕੇ ਗਿਆ ਹੋਏ, ਤੇ ਫਿਰ ਗੱਲ ਵੱਖਰੀ ਹੁੰਦੀ ਹੈ। ਜੇ ਕਿਸੇ ਨੂੰ ਕੋਈ ਸਹੂਲਤ ਚਾਹੀਦੀ ਹੈ, ਕੋਈ ਆਪਣੀ ਜਾਨ ਬਚਾਉਣ ਵਾਸਤੇ ਕਿਸੇ ਵਿਜੀਲੈਂਸ ਤੋਂ ਜਾਂ ਕਦੋਂ ਗਿਆ, ਉਸ ਬਿਮਾਰੀ ਦਾ ਇਲਾਜ ਸਾਡਾ।
नवजोत सिंह सिद्धू कब आएंगे पंजाब में प्रचार? नवजोत सिंह सिद्धू कब आएंगे पंजाब में प्रचार के लिए? नवजोत सिंह सिद्धू कब आ रहे हैं?
ਮੈਨੂੰ ਪਤਾ ਲੱਗਾ 2-3 ਦਿਨ ਚ।
तो क्या पूरे पंजाब में ही करेंगे या?
ਕੇਜਰੀਵਾਲ ਸਾਹਿਬ ਅੰਦਰ ਹੈ, ਤੁਹਾਨੂੰ ਕੀ ਲੱਗਦਾ ਕਿ ਪੰਜਾਬ ਦੇ ਵਿੱਚ ਵੀ ਸੇਮ ਉਸੇ ਤਰ੍ਹਾਂ ਦੀ ਪਾਲਿਸੀ ਬਣੀ ਹੋਊਗੀ?
ਮੈਂ ਸਮਝਦਾ 110% ਪੰਜਾਬ ਦੇ ਵਿੱਚ ਵੀ ਕਾਰਵਾਈ ਉਹਨਾਂ ਗਰਾਊਂਡਸ ਤੇ ਹੋਣੀ ਚਾਹੀਦੀ ਹੈ ਜੋ ਕੇਜਰੀਵਾਲ ਦੇ ਖਿਲਾਫ ਹੋਈ। ਬਟ ਮੈਂ ਇੱਕ ਗੱਲ ਦੇ ਖਿਲਾਫ ਹਾਂ ਕਿ ਜੇ ਤੁਸੀਂ ਇਹ ਕੰਮ ਕਰਨਾ ਹੀ ਸੀ ਤੇ ਤੁਸੀਂ ਇੱਕ ਸਾਲ ਪਹਿਲੇ ਕਿਉਂ ਨਹੀਂ ਕੀਤਾ? On the eve of election ਕੀਤਾ। ਨੰਬਰ 2, ਜੇ ਕੋਈ ਵੀ ਕੇਸ ਹੈ, ਉਹਦੀ FIR ਤੁਸੀਂ ਇਮੀਡੀਏਟਲੀ ਪੂਰੀ ਕਰੋ, ਡੇ ਟੂ ਡੇ ਹੀਅਰਿੰਗ ਕਰੋ ਤਾਂ ਕੇਸ ਦਾ ਫੈਸਲਾ ਕਰੋ। ਤੁਸੀਂ ਜਾਣਬੁੱਝ ਕੇ ਲਟਕਾਈ ਜਾਂਦੇ ਹੋ, ਚਮਕਾਈ ਜਾਂਦੇ ਹੋ, ਤੇ ਜਿਹੜਾ ਇਹਨਾਂ ਦੀ ਵਾਸ਼ਿੰਗ ਮਸ਼ੀਨ ਚ ਆਈ ਜਾਂਦਾ, ਉਹਦੇ ਕੱਪੜੇ ਸਾਫ਼ ਕਰਕੇ ਬਾਹਰ ਕੱਢੀ ਜਾਂਦੇ ਹੋ।
अरे, कितनी सीटों पर दावा करते हैं आप? कितनी सीटों पर दावा करते हैं आप? कितनी कांग्रेस कितनी सीटें जीत सकती है?
ਆਰਡਰ ਦਾ ਤਾਂ ਮੈਂ ਵੇਖਣਾ ਕਿ ਤੁਸੀਂ ਵੇਖੋ, ਇੱਥੇ ਕਿਸੇ ਬੰਦੇ ਦੀ ਜ਼ਿੰਦਗੀ ਮਹਿਫੂਜ਼ ਨਹੀਂ। 1100 ਬੰਦਾ ਜਿੱਥੇ ਚੀਫ ਮਿਨਿਸਟਰ ਆਪਣੇ ਨਾਲ ਲਈ ਫਿਰਦਾ, ਉਹ ਮੂੰਹ ਬੋਲਦੀ ਤਸਵੀਰ ਹੈ। ਜਿੱਥੇ ਮੁੱਖ ਮੰਤਰੀ 1100 ਬੰਦਾ ਆਪਣੇ ਨਾਲ ਰੱਖੇ, ਤੁਸੀਂ ਸਮਝਦੇ ਹੋ ਉੱਥੇ ਕਿਸੇ ਸਧਾਰਨ ਵਿਅਕਤੀ ਦੀ ਜ਼ਿੰਦਗੀ ਮਹਿਫੂਜ਼ ਹੋ ਸਕਦੀ?
ਇਹ ਤਾਂ ਕਹਿੰਦੇ ਅਸੀਂ ਆਮ ਘਰਾਂ ਦੇ ਕਰਦੇ ਹਾਂ।
ਉਹ ਕਹਿੰਦੇ 13-0 ਅੱਜ ਵੀ ਹੋਏਗਾ ਪੰਜਾਬ ਦਾ, ਜਿਹੜੀ ਆਮ ਆਦਮੀ ਪਾਰਟੀ ਅੱਜ ਵੀ ਆਸ਼ਵਸਤ ਆਪਣੇ ਬਿਆਨ ਤੇ।
13-0 ਹੁੰਦਾ 6 ਵਜੇ ਸ਼ਾਮ ਤੋਂ ਬਾਅਦ, ਜਦੋਂ ਇੱਕ ਸਪੈਸ਼ਲ ਦਵਾਈ ਪੀ ਲੈਂਦੇ ਨੇ ਭਗਵੰਤ ਮਾਨ ਜੀ। ਅਸਲ ਦੇ ਵਿੱਚ 0-13। ਮੇਰਾ Open ਚੈਲੰਜ ਹੈ ਕਿ ਸੰਗਰੂਰ ਵੀ ਸੀਟ ਸਰ ਸੁਖਪਾਲ ਸਿੰਘ ਖਹਿਰਾ ਜਿੱਤ ਰਹੇ ਨੇ। ਇਹਦੇ ਤੋਤੇ ਉੱਡੇ ਨੇ ਭਗਵੰਤ ਦੇ। ਇਹ ਜਿੱਥੇ ਜਿੱਥੇ ਜਾਂਦਾ, ਨਿਰੀ ਪੁਲਿਸ ਸਵਾਗਤ ਕਰਦੀ, ਕੋਈ ਬੰਦਾ ਤੇ ਹੁੰਦਾ ਹੀ ਨਹੀਂ ਉੱਥੇ।
ਸੁਖਬੀਰ ਬਾਦਲ ਕਹਿੰਦੇ ਫਿਕਸ ਮੈਚ ਖੇਡ ਰਹੇ ਅੱਜ ਵੀ। ਸੁਖਬੀਰ ਬਾਦਲ ਬਾਰ ਬਾਰ ਕਹਿੰਦੇ ਫਿਕਸ ਮੈਚ
सीटों पर दावा करते हैं आप?
ਮੈਂ ਰਾਜਨੀਤੀ ਛੱਡ ਦੂੰਗਾ।
ਤੇ ਮੈਂ ਕਦੋਂ ਭੱਜ ਗਿਆ? ਮੈਂ ਕਦੋਂ ਭੱਜ ਗਿਆ? ਅਸੀਂ ਇਸੇ ਗੱਲੋਂ ਹੀ ਪ੍ਰਧਾਨ ਲਾਇਆ ਕਿ ਉਹ ਯਾਰ ਉਹਦਾ ਮਾਂਜਾ।
ਮੇਰੀ ਸੁਣ ਲਓ, ਰਵਨੀਤ ਬਿੱਟੂ ਨੂੰ ਨਿਹੰਗ ਦੇ ਬਾਂਟੇ ਵਰਗਾ ਮਾਂਜ ਕੇ ਘੱਲਾਂਗੇ।
ਪਰ ਕਹਿੰਦੇ ਵੀ ਨੇ ਵੀ ਮੇਰੇ ਨਾਮ ਤੋਂ ਡਰਦੇ ਨੇ, ਮੇਰੇ ਨਾਮ ਤੋਂ ਡਰ ਲੱਗਣਾ।
ਤੁਸੀਂ ਕੋਠੀ ਲੈ ਰਹੇ ਲੁਧਿਆਣੇ ਆਹ ਨਾ ਨਹੀਂ, ਬਿੱਟੂ ਦੇ ਨਾਂ ਤੋਂ ਤੇ ਸਾਰੇ ਹੀ ਡਰਦੇ ਨੇ ਜੀ, ਕਿਉਂਕਿ ਤੁਹਾਨੂੰ ਪਤਾ ਹੈ ਬਿੱਟੂ ਜਿਹੜਾ ਹੈ ਇੱਕ ਬਹੁਤ ਵੱਡੇ ਏਜੰਸੀਆਂ ਦਾ ਬੰਦਾ ਨਹੀਂ, ਉਹ ਤੋਂ ਕੌਣ ਨਹੀਂ ਡਰੇਗਾ?
तो इतने साल आपको नहीं पता चला ये?
ਫਿਕਸ ਮੈਚ ਖੇਡ ਰਹੀ ਹੈ ਕਾਂਗਰਸ ਅੱਜ ਵੀ ਪੰਜਾਬ ਦੇ ਵਿੱਚ। ਅਕਾਲੀ ਦਲ ਲਗਾਤਾਰ ਚੱਲ ਰਹੀ ਹੈ, ਪੰਜਾਬ ਬਚਾਓ ਯਾਤਰਾ ਲਗਾਤਾਰ ਚੱਲ ਰਹੀ ਹੈ।
ਪੰਜਾਬ ਬਚਾਓ ਜੀ ਪੰਜਾਬ ਦਾ ਯਾਤਰਾ ਚੱਲ ਰਹੀ ਹੈ।
ਇੰਪੈਕਟ ਕਰੇਗੀ ਕਾਂਗਰਸ?
ਪੰਜਾਬ ਬਚਾਓ।
ਕਿਹਦੇ ਤੋਂ ਬਚਾਈਏ?
ਕਹਿੰਦੇ ਜੀ ਪੰਜਾਬ ਬਚਾਓ ਯਾਤਰਾ ਚੱਲੀ ਹੈ ਸਾਹਮਣੇ।
ਹੰਗਾਰਾ ਬੜਾ
ਮੇਰੇ ਖੂਨ ਦਾ।
ਦੇਖੋ ਸਰ, ਸੁਖਬੀਰ ਸਿੰਘ ਹੋਣਾਂ ਤੇ ਮੈਨੂੰ ਤਰਸ ਆ ਰਿਹਾ, ਉਹ ਤੇ ਵਿਚਾਰੇ ਆਪਣੇ ਆਪ ਨੂੰ ਬਚਾਉਣ ਵਾਸਤੇ ਯਾਤਰਾ ਕੱਢ ਰਹੇ ਨੇ। ਤੇ ਕੋਈ ਗੱਲ ਨਹੀਂ, ਬੈਸਟ ਆਫ ਲੱਕ। ਮੈਂ ਇਸ ਤੋਂ ਬਾਅਦ ਹਾਂ, ਉਹ ਤੇ ਮਿਲ ਹੀ ਰਿਹਾ।
ਲੋਕਾਂ ਦਾ ਹੰਗਾਰਾ ਬੜਾ ਮਿਲ ਰਿਹਾ ਸਾਨੂੰ।
ਚੰਗਾ।